ਪੁਰਾਣਾ ਵਿਰਸਾ ਵਿਰਸਾ ਇਹ ਰੁਜ਼ਗਾਰ ਸੀਗਾ ਆਪਣਾ, ਆਪਣੀਆਂ ਮਾਤਾ ਦਾ ਰੁਜ਼ਗਾਰ ਸੀ। ਉਦੋਂ ਰੁਜ਼ਗਾਰ ਹੈ ਨਹੀਂ ਸੀ ਜੀ ਕੋਈ। ਇਹਦੇ ਚੱਕੀਆਂ ਰਾਹੀਂ ਪੀਸ ਕੇ ਜੀ ਫਿਰ ਆਟਾ ਖਵਾਉਂਦੀਆਂ ਹੁੰਦੀਆਂ ਸੀਗੀਆਂ।
ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕਸਰਤ ਵੀ ਹੋ ਜਾਂਦੀ ਸੀਗੀ, ਨਾਲੇ ਆਟਾ ਵਧੀਆ ਪੀਸਿਆ ਜਾਂਦਾ।
ਹਾਂਜੀ ਹਾਂਜੀ, ਆਟਾ ਇਹ 'ਚ ਤਾਕਤ ਸੀ ਜੀ, ਹੁਣ ਤਾਂ ਕਣ ਮੱਚ ਜਾਂਦਾ ਗਾ, ਹੁਣ ਤਾਂ ਤਾਕਤ ਹੀ ਹੈ ਨਹੀਂ ਜੀ ਕਣਕਾਂ 'ਚ।
ਹੁਣ ਤਾਂ ਕਹਿੰਦੇ ਆਟਾ ਨਹੀਂ ਹੋ ਗਈ, ਮਿੱਟੀ ਹੋ ਗਈ ਉਹ ਤਾਂ।
ਮਿੱਟੀ ਹੋ ਗਈ ਜੀ, ਹਾਂਜੀ।
ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਦਿਖਾਉਂਦੇ ਹਾਂ ਆਪਾਂ ਵੀ ਪਹਿਲਾਂ ਕਿਸ ਤਰ੍ਹਾਂ ਦਾ ਵਿਰਸਾ ਸੀ, ਕਿਵੇਂ ਧਾਗਾ ਬਣਦਾ ਸੀ, ਕਿਵੇਂ ਕੱਪੜਾ ਬਣਦਾ ਸੀ।
ਹਾਂਜੀ। ਕਿੰਨੀ ਕੁ ਮਿਹਨਤ ਲੱਗਦੀ ਹੈ ਚਾਦਰ ਬਣਾਉਣ 'ਚ?
ਬਹੁਤ ਮਿਹਨਤ ਲੱਗਦੀ ਜੀ, ਸਾਰਾ ਦਿਨ ਢੂਹੀ ਦੁਖਣ ਲੱਗ ਜਾਂਦੀ ਬੈਠਿਆਂ ਦੀ।
ਕਿ ਮਿਹਨਤ ਪੂਰੀ ਲੱਗਦੀ ਹੈ ਨਾ, ਅੱਖ ਅੱਖ ਦੀ ਦੁਖਣ ਲੱਗ ਜਾਂਦੀ ਹੋਣੀ,
ਹਾਂਜੀ, ਅੱਖਾਂ ਵੀ, ਸਿਰ ਵੀ ਦੁਖਣ ਲੱਗ ਜਾਂਦਾ, ਅੱਖਾਂ ਵੀ ਦੁਖਣ ਲੱਗ ਜਾਂਦੀਆਂ।
ਕਿਉਂਕਿ ਨਜ਼ਰ ਗੜਾ ਕੇ ਰੱਖਣੀ ਆ।
ਹਾਂਜੀ ਹਾਂਜੀ।
ਕਿਲ੍ਹਾ ਰਾਏਪੁਰ ਦੀਆਂ ਖੇਡਾਂ ਸ਼ੁਰੂ ਹੋ ਚੁੱਕੀਆਂ ਤੇ ਕਿਤੇ ਨਾ ਕਿਤੇ ਪੰਜਾਬੀ ਵਿਰਸੇ ਨੂੰ ਦਰਸਾਇਆ ਜਾ ਰਿਹਾ ਇਸ ਵਾਰ, ਤੇ ਪੰਜਾਬੀ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਪੁਰਾਣੀਆਂ ਚੀਜ਼ਾਂ ਨੂੰ ਲੈ ਕੇ ਇੱਥੇ ਲੋਕ ਪਹੁੰਚੇ ਹੋਏ ਨੇ। ਜਿਸ ਤਰੀਕੇ ਨਾਲ ਦੇਖ ਸਕਦੇ ਹੋ, ਮਧਾਣੀਆਂ ਇੱਥੇ ਪਈਆਂ ਨੇ ਪੁਰਾਣੀਆਂ, ਤੇ ਕਿਤੇ ਨਾ ਕਿਤੇ ਚਰਖੇ ਪਏ ਹੋਏ ਨੇ, ਤੇ ਜਿਹੜੀ ਪੁਰਾਣੀ ਚੱਕੀ ਆ ਉਹ ਪਈ ਹੋਈ ਆ। ਤੇ ਗੱਲਬਾਤ ਵੀ ਜ਼ਰੂਰ ਕਰਾਂਗੇ, ਕਿਉਂਕਿ ਪੁਰਾਣੀ ਚੱਕੀਆਂ ਦਾ ਦੌਰ ਜਿਹੜਾ ਖਤਮ ਹੋ ਚੁੱਕਿਆ ਕਿਤੇ ਨਾ ਕਿਤੇ। ਤੇ ਸਾਡੇ ਨਾਲ ਮਾਤਾ ਜੀ ਮੌਜੂਦ ਨੇ। ਕਿਵੇਂ ਦੇਖਦੇ ਹੋ ਜਿਹੜੀ ਪੁਰਾਣਾ ਵਿਰਸਾ ਦਿਖਾ ਰਹੇ ਹੋ ਹੁਣ?
ਹਾਂਜੀ, ਇਹ ਵੀ ਪੁਰਾਣਾ ਵਿਰਸਾ ਵਿਰਸਾ ਇਹ ਰੁਜ਼ਗਾਰ ਸੀਗਾ ਆਪਣਾ, ਆਪਣੀਆਂ ਮਾਤਾ ਦਾ ਰੁਜ਼ਗਾਰ ਸੀ। ਉਦੋਂ ਰੁਜ਼ਗਾਰ ਹੈ ਨਹੀਂ ਸੀ ਜੀ ਕੋਈ। ਇਹਦੇ ਚੱਕੀਆਂ ਰਾਹੀਂ ਪੀਸ ਕੇ ਜੀ ਫਿਰ ਆਟਾ ਖਵਾਉਂਦੀਆਂ ਹੁੰਦੀਆਂ ਸੀਗੀਆਂ ਆਪਦੇ ਬੱਚਿਆਂ ਨੂੰ। ਅਤੇ ਹੁਣ ਤਾਂ ਜੀ ਮਸ਼ੀਨਾਂ ਆ ਗਈਆਂ, ਹੁਣ ਤਾਂ ਮਸ਼ੀਨਾਂ 'ਤੇ ਪੀਹ ਕੇ ਖਵਾ ਦਿੰਦੇ ਆ। ਇਹਨਾਂ 'ਚ ਤਾਕਤ ਸੀ ਜੀ।
ਅੱਜ ਕੱਲ੍ਹ ਪੀਸਦੇ ਹੋ ਪਿੰਡਾਂ 'ਚ ਹੁਣ?
ਨਹੀਂ ਜੀ, ਹੁਣ ਨਹੀਂ ਪੀਸਦੇ ਜੀ।
ਹੁਣ ਆਪਣੇ ਘਰਾਂ 'ਚ ਵੀ ਰਹਿ ਗਿਆ ਹਨਾ।
ਹਾਂਜੀ ਹਾਂਜੀ, ਹੁਣ ਤਾਂ
ਨਿਆਣੇ ਕਹਿੰਦੇ ਚੱਕੀ ਤੋਂ ਲੈ ਆਉਂਦੇ ਚੱਕ ਕੇ ਬੋਰੀ ਦਸ ਕਿੱਲੋ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ? ਪਹਿਲਾਂ ਕਹਿੰਦੇ ਸੀ ਇਹਦੇ ਨਾਲ ਕਸਰਤ ਵੀ ਹੋ ਜਾਂਦੀ ਸੀਗੀ, ਨਾਲੇ ਆਟਾ ਵਧੀਆ ਪੀਸਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਆਟਾ ਇਹ 'ਚ ਤਾਕਤ ਸੀ ਜੀ, ਹੁਣ ਤਾਂ ਕਣ ਮੱਚ ਜਾਂਦਾ ਗਾ, ਹੁਣ ਤਾਂ ਤਾਕਤ ਹੀ ਹੈ ਨਹੀਂ ਜੀ ਕਣਕਾਂ 'ਚ।
ਹੁਣ ਤਾਂ ਕਹਿੰਦੇ ਆਟਾ ਨਹੀਂ ਹੋ ਗਈ, ਮਿੱਟੀ ਹੋ ਗਈ ਉਹ ਤਾਂ।
ਮਿੱਟੀ ਹੋ ਗਈ ਜੀ, ਹਾਂਜੀ। ਅੱਗੇ ਇਹਨਾਂ 'ਚ ਤਾਕਤਾਂ ਸੀ, ਕਿਸੇ ਦਾ ਕੁਛ ਦੁਖਦਾ ਨਹੀਂ ਸੀ ਜੀ।
ਤੇ ਕੰਮ ਤੇ ਕੰਮ ਲੱਗੇ ਰਹਿੰਦੀਆਂ ਸੀ ਬੁੜੀਆਂ।
ਕੰਮ ਦੇ ਕੰਮ ਲੱਗੇ ਲ- ਰਹਿੰਦੇ ਸੀ ਜੀ।
ਹੁਣ ਕਿਵੇਂ ਦੇ ਅੱਜ ਕੱਲ੍ਹ ਤੁਹਾਡੇ ਪਿੰਡਾਂ 'ਚ ਯੂਜ਼ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੁਣ ਚੱਕੀ?
ਨਹੀਂ ਜੀ, ਹੁਣ ਤਾਂ ਕਿਤੇ ਨਹੀਂ ਯੂਜ ਹੁੰਦੀ ਜੀ। ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਚੱਕੀ ਜਿਹੜੀ ਅਲੋਪ ਹੋ ਚੁੱਕੀ ਸੀ, ਤਾਂ ਉਹ ਵੀ ਕਿਤੇ ਨਾ ਕਿਤੇ ਦਰਸਾਈ ਜਾ ਰਹੀ ਹੈ। ਤੇ ਇੱਕ ਆਹ ਜਿਹੜੀ ਆਪਾਂ ਆਟੇ ਦੀ ਸੇਵੀਆਂ ਦੇਖਦੇ ਸੀਗੇ ਕਿ ਆਟੇ ਦੀ ਸੇਵੀਆਂ ਜਿਹੜੀਆਂ ਘਰਾਂ 'ਚ ਖਾਂਦੇ ਆ ਦੁੱਧ ਦੇ ਵਿੱਚ ਪਾ ਕੇ ਜਾਂ ਕਿਸੇ ਹੋਰ ਚੀਜ਼ਾਂ ਨਾਲ, ਉਹ ਵੱਟੀਆਂ ਜਾ ਰਹੀਆਂ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ ਅੱਜ ਕੱਲ੍ਹ ਇਹ ਜਿਹੜੀ ਆਟੇ ਦੀ ਜਿਹੜੀ ਸੇਵੀਆਂ ਤੁਸੀਂ ਵੱਟ ਰਹੇ, ਤਾਂ ਮਸ਼ੀਨ ਮਸ਼ੀਨੀ ਯੁੱਗ ਆ ਗਿਆ ਹੁਣ ਤਾਂ।
ਹਾਂਜੀ, ਊਂ ਤੇ ਇਹ ਸੱਟ ਵੱਜੀ ਤੋਂ ਜਾਂ ਊਂ ਢੂਹੀ ਦੁਖਦੀ ਹੋਵੇ, ਇਹ ਖਾਣੀਆਂ ਪੈਂਦੀਆਂ ਨੇ, ਉਹ ਠੀਕ ਹੋ ਜਾਂਦਾ ਗਾ ਜੋੜ।
ਹਾਂਜੀ ਹਾਂਜੀ। ਪਰ ਇਹ ਹੁਣ ਤਾਂ ਇਹ ਮਸ਼ੀਨਾਂ ਦੇ ਰਾਹੀਂ ਕੱਢਦੇ ਆ ਫਟਾਫਟ।
ਨਹੀਂ ਜੀ, ਵੱਟਦੇ ਆ ਪਿੰਡਾਂ।
ਇਹ ਤਾਂ ਪਿੰਡਾਂ 'ਚ ਰਹਿ ਗਿਆ ਹੁਣ ਨਾ,
ਹਾਂ, ਪਿੰਡਾਂ 'ਚ ਰਹਿ ਗਿਆ ਜੀ।
ਜਿਹੜਾ ਪੁਰਾਣੀ ਜਨਾਨੀਆਂ ਨੂੰ ਪਤਾ ਉਹੀ ਵੱਟਦੀਆਂ, ਵਰਨਾ ਅੱਜ ਕੱਲ੍ਹ ਵਾਲੀਆਂ ਤਾਂ ਕਹਿੰਦੀਆਂ ਮਸ਼ੀਨਾਂ ਦਾ ਲਿਓ ਬਣਿਆ।
ਹਾਂ, ਉਹੀ ਵੱਟਦੀਆਂ ਨੇ ਜੀ। ਹਾਂ, ਉਹ ਨਾ ਜੀ ਫਿਰ ਤੈਨੂੰ ਪਤਾ ਹੀ ਹੈ, ਦੁਕਾਨਾਂ ਦਾ ਖਾਂਦੇ ਆ।
ਹਰੇਕ ਕੰਮ ਦੀ ਕਲਾ ਹੈ ਜੀ।
ਤੇ ਕਿਵੇਂ ਦੇਖਦੇ ਹੋ ਹੁਣ ਇਹ ਪੁਰਾਣਿਆਂ ਕੋਈ ਰਹਿ ਗਿਆ ਸਾਰਾ ਰਿਵਾਜ?
ਹਾਂ। ਹਾਂ, ਚਲਾਇਆ ਜੀ ਦੁਬਾਰੇ, ਹੁਣ ਚੱਲੀ ਜਾਂਦਾ ਗਾ।
ਚੱਲਦਾ ਪਿੰਡਾਂ 'ਚ ਹੁਣ ਆਪਣੇ ਵੱਲ?
ਹਾਂ, ਚੱਲਦਾ ਗਾ, ਅੱਗੇ ਨਾਲੋਂ ਫਰਕ ਆ ਜੀ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਸੇਵੀਆਂ ਵੱਟ ਰਹੇ ਨੇ, ਕਿਉਂਕਿ ਪਹਿਲਾਂ ਜ਼ਰੂਰ ਸਾਰਿਆਂ ਦੇ ਘਰਾਂ 'ਚ ਵੱਟੀਆਂ ਜਾਂਦੀਆਂ ਸੀ, ਪਰ ਹੁਣ ਮਸ਼ੀਨੀ ਯੁੱਗ ਆ ਗਿਆ ਤੇ ਮਸ਼ੀਨਾਂ ਦੇ ਵਿੱਚ ਵੱਟੀਆਂ ਜਾਂਦੀਆਂ ਨੇ। ਤੇ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਚਰਖੇ ਆ, ਜਿਨ੍ਹਾਂ ਤੋਂ ਸੂਤ ਸੂਤਿਆ ਜਾਂਦਾ ਸੀਗਾ, ਤੇ ਉਹ ਕਿਉਂਕਿ ਖੇਡਾਂ ਕਰਾਈਆਂ ਜਾ ਰਹੀਆਂ, ਹਰ ਓਲੰਪਿਕ ਹੁੰਦਾ ਸੀਗਾ, ਜਿਹੜੀ ਕਹਿੰਦੇ ਆ ਚਰਖੇ ਦੀ ਕੂਕ ਮਾਹੀਆ ਮੈਨੂੰ ਯਾਦ ਆ ਗਿਆ, ਤੇ ਕਿਤੇ ਨਾ ਕਿਤੇ ਚਰਖਾ ਦਿਖਾਇਆ ਜਾ ਰਿਹਾ, ਚਰਖੇ 'ਚ ਸੂਤ ਸੂਤਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਦੇਖਦੇ ਹੋ ਮਾਤਾ ਜੀ ਚਰਖੇ ਦੀ ਕੂਕ, ਕਹਿੰਦੇ ਮਾਹੀਆ ਮੈਨੂੰ ਯਾਦ ਆ ਗਿਆ? ਕਿਵੇਂ ਦੇਖਦੇ ਹੋ ਕਿ ਜਿਹੜਾ ਪੁਰਾਣਾ ਚਰਖਾ ਸੀਗਾ, ਹੁਣ ਤਾਂ ਅਲੋਪ ਹੋ ਗਿਆ, ਹੁਣ ਮਸ਼ੀਨਾਂ 'ਚ ਕੱਪੜੇ ਬਣਦੇ ਫਟਾਫਟ?
ਹਾਂਜੀ, ਹੁਣ ਚਰਖਾ ਤਾਂ ਹੁਣ ਦੁਬਾਰਾ ਫੇਰ ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਦਿਖਾਉਂਦੇ ਹਾਂ ਆਪਾਂ ਵੀ ਪਹਿਲਾਂ ਕਿਸ ਤਰ੍ਹਾਂ ਦਾ ਵਿਰਸਾ ਸੀ, ਕਿਵੇਂ ਧਾਗਾ ਬਣਦਾ ਸੀ, ਕਿਵੇਂ ਕੱਪੜਾ ਬਣਦਾ ਸੀ।
ਹਾਂਜੀ,
ਪਹਿਲਾਂ ਹੀ ਪਹਿਨਿਆ ਵੀ ਜਾਂਦਾ ਸੀ, ਦਰੀਆਂ ਖੇਸ ਸਾਰਾ ਇਸੇ ਤੋਂ ਬਣਦਾ ਜੀ।
ਤੇ ਹੁਣ ਇਹ ਪਿੰਡਾਂ 'ਚ ਕਹਿੰਦੇ ਬਹੁਤ ਘੱਟ ਲੋਕ ਚਲਾਉਣਾ ਜਾਣਦੇ ਇਹਨੂੰ, ਨਵੀਂ ਵਾਲੇ ਤੇ ਕਹਿੰਦੇ ਆ ਬ੍ਰਾਂਡ ਤੋਂ ਲਿਓ ਜਾ ਕੇ ਸ਼ੋਰੂਮ ਤੋਂ, ਵਰਨਾ
ਮੰਜੇ। ਹਾਂਜੀ। ਹਾਂਜੀ, ਉਹੀ ਲਿਆਓ, ਰੇਡੀਮੇਡ ਲਿਆਓ ਜੀ, ਪਰ ਉਹ ਵਧੀਆ ਨਹੀਂ ਲੱਗਦਾ ਸਾਨੂੰ।
ਕਹਿੰਦੇ ਇਹਦਾ ਤਾਂ ਬ- ਬੁਣਿਆ ਹੋਇਆ ਕਈ ਸਾਲ ਨਹੀਂ ਜਾਂਦਾ ਸੀਗਾ।
ਹਾਂਜੀ, ਬਹੁਤ ਹੜ੍ਹ ਨਾਲ ਠੰਡਾ ਹੁੰਦਾ ਸੀ ਜੀ ਪਾਉਣ 'ਚ ਵੀ।
ਹੁਣ ਇਹ ਤੁਸੀਂ Punjab ਦੇ ਲੋਕਾਂ ਨੂੰ ਇੱਥੇ ਕਿਲ੍ਹਾ ਰਾਏਪੁਰ ਦਿਖਾਣ ਲਿਆਏ ਹੋ,
ਹਾਂਜੀ, ਦਿਖਾਉਣ ਵਾਸਤੇ ਲਿਆਏ ਹਾਂਜੀ। ਬਾਕੀ ਸਾਡੇ ਚੱਲੀ ਜਾਂਦੇ ਰਹਿੰਦੇ ਪ੍ਰੋਗਰਾਮ ਜੀ, ਬੱਚਿਆਂ ਨੂੰ ਵੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਕਿੱਦਾਂ ਦਾ ਮਾਹੌਲ ਸੀ ਪਹਿਲਾਂ, ਕਿੰਨਾ ਵਧੀਆ ਲੱਗਦਾ ਸੀ। ਹੱਥੀਂ ਕੱਪੜਾ ਬਣਾ ਕੇ ਪਾਉਣਾ ਬਹੁਤ ਵਧੀਆ ਲੱਗਦਾ ਸੀ। ਜਿਹੜਾ ਕੋਈ ਵੀ ਕੰਮ ਅਸੀਂ ਦਰੀਆਂ ਖੇਸ ਹੱਥੀਂ ਬਣਾਉਂਦੇ ਹਾਂ, ਹਜੇ ਵੀ ਬਣਾਉਂਦੇ ਹਾਂ ਜੀ, ਸਾਨੂੰ ਸ਼ੌਂਕ ਆ।
ਤੇ ਇੱਕ ਆਹ ਚੀਜ਼ ਬੁਣੀ ਜਾ ਰਹੀ ਹੈ, ਪੁੱਛ ਲੈਂਦੇ ਕੀ ਚੀਜ਼ ਆ। ਸਤਿ ਸ਼੍ਰੀ ਅਕਾਲ ਜੀ, ਕੀ ਬੁਣਦੇ ਪਏ ਹੋ?
ਸਤਿ ਸ੍ਰੀ ਅਕਾਲ। ਨਾਲਾ ਏ।
ਨਾਲਾ ਬੁਣ ਰਹੇ ਹੋ। ਕਿਵੇਂ ਦੇਖਦੇ ਹੋ ਕਿ ਨਾਲਾ ਤਾਂ ਅੱਜ ਕੱਲ੍ਹ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਕਿ ਕਿਵੇਂ ਬੁਣਿਆ ਜਾਂਦਾ ਸੀ, ਹੈ ਕੀ ਚੀਜ਼?
ਇਹ ਤਾਗੇ ਦਾ ਬਣਦਾ ਜੀ।
ਇਹ ਬੁਣਿਆ ਕਿਵੇਂ ਜਾਂਦਾ ਹੈ?
ਇਹ ਹੱਥੀਂ ਬੁਣਿਆ ਜਾਂਦਾ ਬਸ ਆ ਪੋਰੀਆਂ ਪਾ ਕੇ।
ਹਾਂਜੀ,
ਹਾਂ, ਵੀ ਅੱਜ ਪਹਿਲਾਂ ਵੀ ਹੁਣ ਵਾਲੀ ਪੀੜ੍ਹੀ ਨੂੰ ਪਤਾ ਨਹੀਂ ਹੈਗਾ, ਇਹ ਪਹਿਲਾਂ ਦੇ ਉਸ 'ਚ ਸੀਗੇ ਬੁਣੇ ਜਾਂਦੇ, ਹੱਥੀਂ ਕੰਮ ਕਰੇ ਹੋਏ। ਤੇ ਵੀ ਹੁਣ ਦੀ ਨੌਜਵਾਨੀ ਨੂੰ ਪਤਾ ਲੱਗੇ ਵੀ ਪਹਿਲਾਂ ਹੱਥੀਂ ਕੰਮ ਹੁੰਦੇ ਸੀ, ਨਾਲੇ ਵੀ ਬੁਣੇ ਜਾਂਦੇ ਸੀਗੇ, ਚਾਦਰਾਂ ਵੀ ਕੱਢੀ ਜਾਂਦੀਆਂ ਸੀਗੀਆਂ, ਸਾਰਾ ਸੂਤ ਕੱਤ ਕੇ ਹੱਥੀਂ ਤਿਆਰ ਕਰਕੇ ਸਮਾਨ ਤਿਆਰ ਕਰਿਆ ਜਾਂਦਾ ਸੀ, ਗਦੈਲੇ ਬੁਣੇ ਜਾਂਦੇ ਸੀਗੇ, ਦਰੀਆਂ ਖੇਸ ਬੁਣੇ ਜਾਂਦੇ ਸੀਗੇ।
ਲੱਗਦਾ ਨਹੀਂ ਕਿ ਆਪਾਂ ਆਪਣਾ ਵਿਰਸਾ ਹੁਣ ਹੌਲੀ ਹੌਲੀ ਭੁੱਲਦੇ ਜਾ ਰਹੇ ਲੋਕ ਆਪਣੇ?
ਹਾਂ ਹਾਂ, ਅਲੋਪ ਹੋ ਰਿਹਾ ਇਹ ਵਿਰਸਾ, ਵੀ ਦੁਬਾਰਾ ਵੀ ਚੱਲ ਪਏ ਤਾਂ ਵਧੀਆ, ਚੰਗੀ ਗੱਲ ਆ।
ਪਰ ਕਿਤੇ ਨਾ ਕਿਤੇ ਇਹ ਚੀਜ਼ ਕਿ ਅੱਜ ਦੀ ਨੌਜਵਾਨੀ ਨੂੰ ਨਹੀਂ ਪਤਾ ਬ- ਹੈ ਕੀ ਚੀਜ਼।
ਕੀ ਚੀਜ਼ ਹੈ, ਹਾਂਜੀ, ਹੁਣ ਦੀ ਪੀੜ੍ਹੀ ਨੂੰ ਜਦ ਪਤਾ ਨਹੀਂ ਹੈਗਾ ਨਾ।
ਪਿੰਡਾਂ 'ਚ ਚੱਲਦਾ ਹੁਣ ਤੁਹਾਡੇ ਉੱਧਰ?
ਹਾਂਜੀ, ਪਿੰਡਾਂ 'ਚ ਤਾਂ ਹਜੇ ਵੀ ਚੱਲਦਾ ਗਾ।
ਇਹ ਕੰਮ ਕੀ ਆਂਦਾ ਵੈਸੇ ਨਾਲਾ?
ਇਹ ਕੱਪੜਿਆਂ 'ਚ ਆ ਸਲਵਾਰਾਂ 'ਚ ਪੈਂਦਾ ਬੇਟਾ।
ਅੱਛਾ, ਤੇ ਮਤਲਬ ਉਹਦਾ ਵੀ ਪਹਿਲਾਂ
ਹਾਂਜੀ। ਅੱਗੇ ਤਾਂ ਅੱਗੇ ਅੱਗੇ ਕੁੜੀਆਂ ਨੂੰ ਦਾਜ 'ਚ ਵੀ ਨਾਲੇ ਦਿੱਤੇ ਜਾਂਦੇ ਸੀਗੇ।
ਮਤਲਬ ਦਾਜ 'ਚ ਵੀ ਨਾਲੇ ਦੇ ਦਿੰਦੇ ਸੀ।
ਨਾਲੇ ਦਿੰਦੇ ਸੀ, ਨਾਲੇ ਨਾਲੇ ਦਿੰਦੇ ਸੀ ਵੀ ਪੰਜਾਹ ਨਾਲੇ ਦਿੰਦੇ ਸੀ ਕੁੜੀਆਂ ਨੂੰ ਦਾਜ 'ਚ। ਹੋ ਹਾਂ ਹਾਂ, ਮੈਂ ਆਪਦੀਆਂ ਕੁੜੀਆਂ ਨੂੰ ਵੀ ਦਿੱਤੇ, ਅਸੀਂ ਆਪ ਵੀ ਲੈ ਕੇ ਆਂਦੇ।
ਤੁਸੀਂ ਭੇਜੇ ਆ? ਅੱਛਾ, ਮਤਲਬ ਕੁੜੀਆਂ ਨੂੰ ਵੀ ਹੁਣ ਵਿਆਹ 'ਚ ਦੇ ਕੇ ਭੇਜੇ ਆ।
ਹਾਂ, ਵਿਆਹ 'ਚ ਦਿੱਤੇ ਹੈਗੇ, ਹਾਂ।
ਜਦੋਂ ਯੂਜ਼ ਆਂਦਾ ਹੋਣਾ, ਯਾਦ ਆਂਦੀ ਹੋਣੀ,
ਹੱਥ ਹੱਥੀਂ ਹੱਥੀਂ ਤਿਆਰ ਕਰਕੇ ਨਾਲੇ ਦਿੱਤੇ ਹੈਗੇ। ਦਰੀਆਂ ਵੀ ਬੁਣੀਆਂ, ਚਾਦਰਾਂ ਵੀ ਹੱਥੀਂ ਕੱਢੀਆਂ।
ਜੋ ਚਾਦਰ ਬੈੱਡ ਤੇ ਵਿਛਦੀ ਹੋਣੀ ਹੈ, ਮਾਂ ਦੀ ਯਾਦ ਆ ਜਾਂਦੀ ਹੈ।
ਹਾਂ, ਮਾਂ ਦੀ ਯਾਦ ਆਉਂਦੀ ਹੈਗੀ, ਹਾਂ, ਮਾਂ ਨੂੰ ਯਾਦ ਕਰਦੀਆਂ ਗੀਆਂ ਫਿਰ।
ਪਰ ਪਰ ਲੱਗਦਾ ਨਹੀਂ ਆਪਾਂ ਇਹ ਵਿਰਸਾ ਭੁੱਲ ਗਏ ਆ, ਹੁਣ ਹੌਲੀ ਹੌਲੀ ਰੈਡੀਮੇਡ ਦਾ ਜ਼ਮਾਨਾ ਆ ਗਿਆ,
ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਲੈ ਕੇ ਉਹ ਤੁਰਤੀ ਉਹਦੀ ਲੈਂਦੇ ਤੇ ਉਹਦੀ ਪਾਉਂਦੇ ਹੈਗੇ।
ਬਾਹਰੋਂ ਹੀ ਲੈ ਆਉਂਦੇ, ਵਿਆਹ ਦਾ ਸਮਾਨ ਵੀ ਹੁਣ ਬਾਹਰੋਂ ਹੀ ਆ ਜਾਂਦਾ।
<laughs> ਬਾਜ਼ਾਰ 'ਚ ਜਾਂਦੇ ਤੇ ਖਰੀਦ ਲਿਆਉਂਦੇ ਆ।
ਪਹਿਲਾਂ ਤਾਂ ਮੈਂ ਸਾਲ ਸਾਲ ਪਹਿਲਾਂ ਤਿਆਰੀਆਂ ਚਾਲੂ ਕਰ ਦਿੰਦੇ ਸੀ।
ਹਾਂ ਬੇਟਾ। ਅੱਗੇ ਚਾਦਰਾਂ ਵੀ ਕੱਢਦੇ ਸੀ ਹੱਥੀਂ, ਤੇ ਹੁਣ ਕੌਣ ਕੱਢਦਾ, ਹੁਣ ਕੋਈ ਨੀ ਕੱਢਦਾ ਗਾ।
ਤੇ ਜਿਸ ਤਰੀਕੇ ਨਾਲ ਪੰਜਾਬੀ ਵਿਰਸਾ ਹੈ ਜਿਹੜਾ ਸੰਭਾਲ ਕੇ ਇਹਨਾਂ ਨੇ ਰੱਖਿਆ ਹੋਇਆ, ਤੇ ਅੱਗੇ ਜਿਹੜੀ ਹੈ ਦਰੀ ਬੁਣਨੀ ਜਾ ਰਹੀ ਹੈ, ਪੀੜ੍ਹੀ ਬੁਣਨੀ ਜਾ ਰਹੀ ਹੈ, ਕਿਉਂਕਿ ਪੰਜਾਬੀ ਵਿਰਸੇ ਨੂੰ ਜਿਹੜੀ ਹੈ ਯਾਦ ਰੱਖੀ ਹੋਈ ਹੈ। ਤੇ ਜਿਹੜਾ ਪੰਜਾਬੀ ਵਿਰਸਾ ਜਿਹੜਾ ਅਸੀਂ ਹੌਲੀ ਹੌਲੀ ਭੁੱਲਦੇ ਜਾ ਰਹੇ ਸੀਗੇ, ਕਿਤੇ ਨਾ ਕਿਤੇ ਜਿਹੜਾ ਪੀੜ੍ਹੀ ਜਿਹੜੀ ਬੁਣ ਕੇ ਘਰ ਤਿਆਰ ਕੀਤੀ ਹੁੰਦੀ ਸੀ, ਜਾਂ ਕਹਿ ਲਓ ਜਿਹੜੀ ਦਰੀ ਹੈ ਆਪ ਤਿਆਰ ਕੀਤੀ ਹੁੰਦੀ ਸੀਗੀ, ਉਹ ਹੁਣ ਕਿਤੇ ਨਾ ਕਿਤੇ ਅਲੋਪ ਹੁੰਦੀ ਜਾ ਰਹੀ ਹੈ। ਤੇ ਗੱਲਬਾਤ ਕਰਾਂ, ਕਿਵੇਂ ਦੇਖਦੇ ਹੋ, ਆਪ ਬੁਣਦੇ ਹੋ ਘਰੇ, ਦਰੀ ਬੁਣ ਰਹੇ ਹੋ?
ਹਾਂਜੀ, ਆਪ ਬੁਣ ਰਹੇ ਨੇ। ਹਾਂਜੀ।
ਪਰ ਕਿਤੇ ਨਾ ਕਿਤੇ ਅਲੋਪ ਹੋ ਗਈ ਹੈ ਨਾ, ਹੁਣ ਘਰ ਆਪ ਲੋਕ ਘੱਟ ਹੀ ਬੁਣਦੇ ਆ।
ਹਾਂਜੀ, ਅੱਜ ਕੱਲ੍ਹ ਘੱਟ ਹੁੰਦੇ ਨੇ ਜੀ, ਪਹਿਲਾਂ ਹੁੰਦੇ ਸੀ ਜੀ।
ਮਿਹਨਤ ਕਿੰਨੀ ਕੁ ਲੱਗ ਜਾਂਦੀ ਹੈ,
ਬਹੁਤ ਮਿਹਨਤ ਲੱਗਦੀ ਹੈ ਜੀ ਇਹ 'ਤੇ ਜੀ।
ਕਿੰਨੇ ਕੁ ਦਿਨ ਲੱਗ ਜਾਂਦੇ ਹੱਲੇ ਬੁਣਨ ਨੂੰ?
ਅੱਠ ਨੌ ਦਿਨ ਲੱਗ ਜਾਂਦੇ, ਦਸ ਦਿਨ ਜੀ।
ਮਿਹਨਤ ਦਾ ਮੁੱਲ ਪੈਂਦਾ ਵਾ ਜਿੰਨੀ ਕੁ ਬੁਣ ਲੈਂਦੇ ਹੋ,
ਹਾਂਜੀ, ਮੁੱਲ ਪੈ ਜਾਂਦਾ ਜੀ।
ਪਰ ਜਿਹੜੀਆਂ ਨਵੀਆਂ ਜਨਾਨੀਆਂ ਆ ਰਹੀਆਂ ਵਿਆਹੀਆਂ ਹੋਈਆਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ,
ਉਹਨਾਂ ਨੂੰ ਅੱਜ ਕੱਲ੍ਹ ਪਤਾ ਹੀ ਨਹੀਂ ਜੀ ਇਹ ਕੀ ਚੀਜ਼ਾਂ ਨੇ।
ਉਹ ਤਾਂ ਕਹਿੰਦੇ ਬਾਜ਼ਾਰੋਂ ਹੀ ਲਿਓ ਸਾਰਾ ਕੁਝ।
ਹਾਂਜੀ, ਬਾਜ਼ਾਰੋਂ ਲਿਆਓ ਜੀ। ਇਹ ਪਹਿਲਾਂ ਹੁੰਦੇ ਹੁੰਦੇ ਸੀ ਜੀ।
ਤੇ ਹੁਣ ਤੁਸੀਂ ਇੱਥੇ ਬੁਣ ਰਹੇ ਹੋ, ਕਿਵੇਂ ਦੇ ਦਿਓ, ਲੋਕਾਂ ਦਾ ਰੁਝਾਨ ਕਿਵੇਂ ਦਾ ਮਿਲ ਰਿਹਾ?
ਬਹੁਤ ਮਿਲ ਰਿਹਾ ਜੀ। ਹੁਣ ਪਹਿਲਾਂ ਬਣਾਉਂਦੇ ਸੀ ਜੀ, ਅੱਜ ਕੱਲ੍ਹ ਬਣਾਉਂਦਾ ਹੀ ਨਹੀਂ ਕੋਈ ਜੀ।
ਅੱਛਾ ਜੀ।
ਹਾਂਜੀ।
ਤੇ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਦਰੀ ਬੁਣੀ ਜਾ ਰਹੀ ਹੈ, ਤੇ ਜਿਹੜੀ ਕੁੜੀਆਂ ਵਾ ਉਹ ਇੱਥੇ ਪਹੁੰਚੀਆਂ ਨੇ, ਖੇ ਆਪਣੇ ਹੱਥੀਂ ਜਿਹੜੀ ਆ ਚਾਦਰ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਚਾਦਰਾਂ ਜਿਹੜੀਆਂ ਨੇ ਉਹ ਆਪ ਤਿਆਰ ਕਰਦੇ ਸੀਗੇ ਪਹਿਲਾਂ, ਤੇ ਕਿਤੇ ਨਾ ਕਿਤੇ ਜਿਹੜੀ ਹੈ ਹੁਣ ਪੁ- ਪੁਰਾਣਾ ਜਿਹੜਾ ਵਿਰਸਾ ਹੈ ਉਹ ਲੋਪ ਹੁੰਦਾ ਜਾ ਰਿਹਾ ਸੀਗਾ। ਤੇ ਪੁੱਛ ਲੈਂਦੇ ਆ, ਕੀ ਬੁਣ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ।
ਕੀ ਬੁਣਦੇ ਪਏ?
ਗੱਠ ਕਢਾਈ ਕੱਢੀ ਜਾਂਦੇ ਜੀ।
ਕਢਾਈ ਕੱਢ ਰਹੇ ਹੋ? ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
ਘਰੇ ਹੁੰਦੇ ਜੀ, ਫਰੀ ਹੁੰਦੇ ਆ।
ਹਲੇ ਫ੍ਰੀ ਹੋ?
ਹਾਂਜੀ।
ਤੇ ਪਰ ਤੁਹਾਡੀ ਉਮਰ 'ਚ ਤਾਂ ਕੁੜੀਆਂ ਅੱਜ ਕੱਲ੍ਹ ਰੀਲਾਂ ਬਹੁਤ ਬਣਾਉਂਦੀਆਂ।
ਅਸੀਂ ਨਹੀਂ ਬਣਾਉਂਦੇ ਜੀ।
ਟਾਈਮ ਨਹੀਂ ਲੱਗਦਾ?
ਨਹੀਂ, ਟਾਈਮ ਵੀ ਲੱਗ ਜਾਂਦਾ ਵੈਸੇ ਹੀ।
ਅੱਛਾ, ਮਤਲਬ ਘਰਦਿਆਂ ਨੇ ਆਹ ਕੰਮ ਲਾਇਆ ਹੋਇਆ ਬੁਣਨ ਦੇ?
ਹੂੰ। ਹਾਂਜੀ, ਇਹ ਵੀ ਕਰ ਲੈਣੇ ਆ, ਸਿਲਾਈ ਦਾ ਵੀ ਕਰ ਲੈਣੇ ਜੀ।
ਕਿੰਨੀ ਕੁ ਮਿਹਨਤ ਲੱਗਦੀ ਹੈ ਚਾਦਰ ਬਣਾਉਣ 'ਚ?
ਬਹੁਤ ਮਿਹਨਤ ਲੱਗਦੀ ਹੈ, ਸਾਰਾ ਦਿਨ ਢੂਹੀ ਦੁਖਣ ਲੱਗ ਜਾਂਦੀ ਬੈਠਿਆਂ ਦੀ।
ਤੇ ਤੁਸੀਂ ਵੀ ਇਹੀ ਕਰਦੇ ਹੋ?
ਹਾਂਜੀ।
ਰੀਲਾਂ ਰੂਲਾਂ ਬਣਾ ਲੈਂਦੇ ਹੋ?
ਨਹੀਂ ਨਹੀਂ, ਰੀਲਾਂ ਨਹੀਂ ਬਣਾਉਂਦੇ, ਬਟ ਬਣਾਉਣੇ ਆ, ਜ਼ਿਆਦਾ ਨਹੀਂ, ਇੱਕ ਦੋ ਦਿਨ ਦਿਨ ਚ ਕਦੇ।
ਘਰ ਦੇ ਬਣਾਉਣ ਨਹੀਂ ਦਿੰਦੇ ਨਾ?
ਘਰ ਦੇ ਵੀ ਨਹੀਂ ਕੁਛ ਕਹਿੰਦੇ, ਪਰ ਸਾਨੂੰ ਆਪ ਹੀ ਨਹੀਂ ਸ਼ੌਂਕ ਹੈਗਾ ਗਾ ਰੀਲਾਂ ਦਾ।
ਇਹਦਾ ਸ਼ੌਂਕ ਹੈਗਾ ਕਿ ਹਾਂ ਵੀ ਹੱਥੀਂ ਕੰਮ ਕਰ ਲਈਏ।
ਇਹਦਾ ਸ਼ੌਂਕ ਹੈਗਾ ਗਾ।
ਤੇ ਕੀ ਮਿਹਨਤ ਪੂਰੀ ਲੱਗਦੀ ਹੈ ਨਾ, ਅੱਖ ਅੱਖ ਦੀ ਦੁਖਣ ਲੱਗ ਜਾਂਦੀ ਹੋਣੀ?
ਹਾਂਜੀ, ਅੱਖਾਂ ਵੀ, ਸਿਰ ਵੀ ਦੁਖਣ ਲੱਗ ਜਾਂਦਾ, ਅੱਖਾਂ ਵੀ ਦੁਖਣ ਲੱਗ ਜਾਂਦੀਆਂ।
ਕਿਉਂਕਿ ਨਜ਼ਰ ਗੜਾ ਕੇ ਰੱਖਣੀ ਆ।
ਹਾਂਜੀ ਹਾਂਜੀ।
ਹੱਥ ਤੇ ਵੀ ਕਈ ਵਾਰ ਸੂਈ ਲੱਗ ਜਾਂਦੀ ਹੋਣੀ ਆ।
ਹਾਂਜੀ, ਲੱਗ ਜਾਂਦੀ ਹੈਗੀ ਕਈ ਕਈ ਵਾਰ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਜਿਹੜੀ ਆ ਚਾਦਰਾਂ ਬੁਣੀਆਂ ਜਾ ਰਹੀਆਂ ਨੇ ਤੇ ਜਿਸ ਤਰੀਕੇ ਨਾਲ ਪੰਜਾਬੀ ਵਿਰਸਾ ਪੁਰਾਣਾ ਦਿਖਾਇਆ ਜਾ ਰਿਹਾ ਤੇ ਕਿਤੇ ਨਾ ਕਿਤੇ ਪੰਜਾਬੀ ਵਿਰਸਾ ਜਿਹੜਾ ਅਲੋਪ ਹੋ ਚੁੱਕਿਆ ਸੀਗਾ ਤੇ ਉਸ ਨੂੰ ਇੱਥੇ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news, Ludhiana.